ਚੱਲ।
ਪ੍ਰਗਟ, ਬਾਪੂ ਮਾਣਕ ਨੂੰ ਕਿੰਨਾ ਪਿਆਰ ਕਰਦੇ ਨੇ ਲੋਕ, ਹਨਾ?
ਹਾਂਜੀ, ਹਾਂਜੀ, ਹਾਂ, ਹਨਾ? ਇਹ ਤਾਂ ਪਹਿਲਾਂ।
ਦੇਖ ਕਿੰਨੀ ਸੋਹਣੀ ਫੋਟੋ ਆ ਯਾਰ, ਹਨਾ? ਫਰਲੇ ਵਾਲੀ ਪੱਗ, ਹਨਾ? ਸਰਦਾਰੀ ਟਾਈਪ ਆ, ਕਿੰਨੀ ਚੜ੍ਹਾਈ ਹੁੰਦੀ ਸੀ ਆਪਦੇ ਟਾਈਮ 'ਚ, ਹਨਾ?
ਕਲੀਆਂ ਦਾ ਬਾਦਸ਼ਾਹ ਹੁਣ ਤਾਂ ਨਹੀਂ ਕੀ ਕਹਿੰਦੇ।
ਕਲੀਆਂ ਦਾ ਬਾਦਸ਼ਾਹ, ਸਹੀ ਗੱਲ ਆ। ਉਦੋਂ ਮੁੜ ਕੇ ਤਾਂ ਹੋਇਆ ਨਹੀਂ ਕੋਈ, ਹਨਾ? ਕਲੀਆਂ ਦਾ ਬਾਦਸ਼ਾਹ। ਸਹੀ ਗੱਲ ਆ ਨਾ। ਕਿੱਡੀ ਹੇਕ, ਕਿੰਨਾ ਅਮੀਰ ਗਲਾ ਤੀ।
ਇਹ ਤਾਂ ਪੰਜਾਬ ਦਾ ਹੀਰਾ ਸੀ, ਹੀਰਾ।
ਹੀਰਾ ਤੀ ਇਹ। ਉਹਦੇ ਮੰਜਿਆਂ ਤੇ ਉਵੇਂ ਦੇਖ ਸਪੀਕਰ ਨੇ ਲੱਗੇ ਹੋਏ ਤਾਂ, ਹਾਂ।
ਹਾਂਜੀ, ਹਾਂ।
ਇਹ ਬਹੁਤ ਤਕੜਾ ਵੱਡਾ ਵਿਰਸਾ ਸੀ ਆਪਣਾ, ਹਨਾ?
ਹਾਂਜੀ, ਹਾਂ।
ਜਿਹੜਾ ਲੋਪ ਹੋ ਰਿਹਾ।
ਸਾਰਾ ਕੁਛ ਹੀ ਇਹਦੇ ਨਾਲ ਹੀ ਚਲਾ ਗਿਆ ਜੀ।
ਹਾਂ, ਨਾਲ ਹੀ ਲੈ ਗਏ, ਸਹੀ ਗੱਲ ਆ ਨਾ। ਹੁਣ ਤਾਂ ਮਤਲਬ ਸਾਊਂਡ ਉੱਚਾ ਹੁੰਦਾ, ਆਵਾਜ਼ ਪਤਾ ਹੀ ਨਹੀਂ ਲੱਗਦਾ।
ਬਸ ਹੁਣ ਤਾਂ ਇਹਨਾਂ ਦੀ ਯਾਦਾਂ ਰਹਿ ਗਈਆਂ ਜੀ, ਬਸ ਆਹ ਸੜਕਾਂ ਤੇ ਘੁੰਮੀ ਜਾਂਦੀਆਂ ਨੇ ਜੀ।
ਯਾਦਾਂ ਰਹਿ ਗਈਆਂ, ਸੜਕਾਂ ਤੇ ਘੁੰਮਦੀਆਂ ਨੇ, ਸਹੀ ਗੱਲ ਆ ਹਨਾ ਬਾਈ। ਹਾਂਜੀ। ਕੱਲੀਆਂ, ਪਰ ਲੋਕਾਂ ਦੇ ਦਿਲਾਂ 'ਚੋਂ ਨਹੀਂ ਜਾਂਦਾ ਬਾਈ।
ਨਾ ਜੀ, ਨਾ, ਨਾ, ਇਹ ਦਿਲਾਂ 'ਚੋਂ ਜਾਣ ਵਾਲਾ ਹੈ ਹੀ ਨਹੀਂ ਗਾ ਜੀ।
ਚਮਕੀਲਾ।
ਚਮਕੀਲਾ ਹੋਇਆ, ਇਹ ਬਾਈ ਹੋਇਆ।
ਛਿੰਦਾ ਜੀ ਹੋ ਗਏ।
ਹਾਂ।
ਪੁਰਾਣੇ ਰਾਮਲੇ ਵਰਗੇ ਹੋ ਗਏ, ਦਿਲਾਂ 'ਚੋਂ ਨਹੀਂ ਜਾਂਦੇ ਲੋਕਾਂ ਹਾਂ, ਸਹੀ ਗੱਲ।
ਇਹ ਦਿਲਾਂ 'ਚੋਂ ਨਹੀਂ ਜਾਂਦੇ ਜੀ ਹੈਗੇ।